ਜੀ, ਅਸੀਂ ਬਹੁਤ ਪੁਰਾਣਾ ਸਮੇਂ ਤੋਂ ਅਕਾਲੀ ਦਲ ਦੇ ਨਾਲ ਜੁੜੇ ਹਾਂ। ਖਾਸ ਕਰਕੇ ਜਦੋਂ ਪੰਜਾਬੀ ਸੂਬਾ ਮੋਰਚਾ ਲੱਗਦਾ ਰਿਹਾ, ਅਕਾਲੀ ਦਲ ਦੀ ਜਿਹੜੀ ਸੇਵਾ ਕੀਤੀ ਹੈ, ਨੰਗੇ ਧੜ ਕੀਤੀ ਹੈ। ਠੀਕ ਹੈ, ਸਰਦਾਰ ਜਥੇਦਾਰ ਸਰਦਾਰ ਨਰਿੰਜਣ ਸਿੰਘ ਮੇਰੇ ਦਾਦਾ ਜੀ ਸੀ। ਅਕਾਲੀ ਦਲ ਵੱਲੋਂ ਇਗਨੋਰ ਵੀ ਕੀਤਾ ਗਿਆ ਸਾਡੇ ਪਰਿਵਾਰ ਨੂੰ।
ਉਹ ਟਕਸਾਲੀ ਪਰਿਵਾਰ ਹੀ ਜਿਹੜੀ
ਟਕਸਾਲੀ ਪਰਿਵਾਰ ਨੂੰ ਜੋ ਸਾਨੂੰ ਪਿੰਡ ਤੌਰ ਤੇ ਵੀ ਬਣਦਾ ਮਾਨ ਸਨਮਾਨ ਸੀ, ਜਿਹੜਾ ਨਹੀਂ ਮਿਲ ਸਕਿਆ। ਤੇ ਕੁਝ ਅਹ, ਸਾਡੇ ਭੂਆ ਜੀ ਦੀ ਬਦਲੀ ਦਾ ਵੀ ਇੱਕ ਇਹ ਮੁੱਖ ਕਾਰਨ ਰਿਹਾ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਵਾਸਤੇ।
ਪ੍ਰੋਗਰਾਮ ਤੇ ਬਥੇਰੇ ਹੈਗੇ, ਪਰ ਜਿਹੜਾ ਸ਼੍ਰੋਮਣੀ ਕਮੇਟੀ ਦੁਆਰਾ ਜਦੋਂ ਉਹਨਾਂ ਦੀ ਸਰਕਾਰ ਸੀ, ਅਕਾਲੀ ਦਲ ਦੀ ਜਦੋਂ ਸਰਕਾਰ ਸੀ ਦਸ ਸਾਲ ਰਹੀ, ਉਹਦੇ ਵਿੱਚ ਜਿਹੜੇ ਉਹਨਾਂ ਨੇ ਗਲਤ ਕੰਮ ਜਿਹੜੇ ਕੀਤੇ ਆ, ਚਾਹੇ ਉਹ ਨਸ਼ਾਖੋਰੀ ਦਾ, ਧੱਕਾਸ਼ਾਹੀ ਦਾ, ਗੁਰੂ ਸਾਹਿਬਾਨਾਂ ਦੀਆਂ ਬੇਅਦਬੀਆਂ ਦਾ, ਅੱਜ ਉਹ ਖਾਮਿਆਜਾ ਲੋਕ ਜਿਹੜਾ ਉਹਨਾਂ ਨੂੰ ਭੁਗਤਣਾ ਪੈ ਰਿਹਾ।
ਲੋਕ ਹਿੱਤ, ਲੋਕਾਂ ਦੀ ਆਵਾਜ਼।
ਪੰਜਾਬੀ ਚੈਨਲ ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਵਿਧਾਨ ਸਭਾ ਹਲਕਾ ਖੇਮਕਰਨ ਦੇ ਇਤਿਹਾਸਕ ਨਗਰ ਮਾੜੀ ਮੇਗਾ ਵਿਖੇ ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਉਸ ਵੇਲੇ ਭਾਰੀ ਝਟਕਾ ਲੱਗਾ, ਜਦੋਂ ਗੁਰਪਾਲ ਸਿੰਘ ਢਿੱਲੋਂ ਸੇਵਾ ਮੁਕਤ ਐਸਡੀਓ ਅਤੇ ਬਿਕਰਮਜੀਤ ਸਿੰਘ ਯੂਐਸਏ ਦੀ ਪ੍ਰੇਰਣਾ ਸਦਕਾ ਟਕਸਾਲੀ ਅਕਾਲੀ ਦਲ ਦੇ ਸਾਬਕਾ ਸ਼੍ਰੋਮਣੀ ਕਮੇਟੀ ਮੈਂਬਰ ਰਹੇ ਜਥੇਦਾਰ ਨਰਿੰਜਣ ਸਿੰਘ ਦਾ ਪਰਿਵਾਰ ਅੱਜ ਅਕਾਲੀ ਦਲ ਨੂੰ ਛੱਡ ਕੇ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਦੀ ਅਗਵਾਈ ਹੇਠ ਕਾਂਗਰਸ ਪਾਰਟੀ ਅੰਦਰ ਸ਼ਾਮਲ ਹੋ ਗਿਆ। ਇਸ ਮੌਕੇ ਕਾਂਗਰਸ ਸ਼ਾਮਲ ਹੋਣ ਵਾਲਿਆਂ ਵਿੱਚ ਲਖਵਿੰਦਰ ਸਿੰਘ, ਬਿਕਰਮਜੀਤ ਸਿੰਘ, ਦਵਿੰਦਰ ਸਿੰਘ, ਗੁਰਜੰਟ ਸਿੰਘ, ਬਖਸ਼ੀਸ਼ ਸਿੰਘ, ਸੁਗੁਣਪ੍ਰੀਤ ਸਿੰਘ, ਅਵਤਾਰ ਸਿੰਘ ਆਦਿ ਸ਼ਾਮਲ ਸਨ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸਾਬਕਾ ਸਰਪੰਚ ਸੁਰਿੰਦਰ ਸਿੰਘ ਛਿੰਦਾ ਬੁੱਗ, ਲਖਵਿੰਦਰ ਸਿੰਘ ਖਿੰਦਾ ਹਵੇਲੀਆਂ ਮਾੜੀ ਮੇਗਾ ਸਾਬਕਾ ਸਰਪੰਚ, ਮਿਲਖਾ ਸਿੰਘ ਅਲਗੋਂ ਸਾਬਕਾ ਸਰਪੰਚ, ਗੁਰਵਿੰਦਰ ਸਿੰਘ ਢਿੱਲੋਂ ਸਾਬਕਾ ਸਰਪੰਚ, ਕਰਨਵੀਰ ਸਿੰਘ ਪੱਤੀ ਪਲੋਸ ਸਾਬਕਾ ਸਰਪੰਚ, ਬਲਵੀਰ ਸਿੰਘ ਸਾਬਕਾ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਤੋਂ ਇਲਾਵਾ ਹੋਰ ਵੀ ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨ ਇਸ ਮੌਕੇ ਹਾਜ਼ਰ ਸਨ। ਇਸ ਮੌਕੇ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਨੇ ਕਿਹਾ ਕਿ ਅੱਜ ਕਾਂਗਰਸ ਪਾਰਟੀ ਨੂੰ ਭਾਰੀ ਬਲ ਮਿਲਿਆ ਹੈ, ਜਦੋਂ ਟਕਸਾਲੀ ਪਰਿਵਾਰ ਕਾਂਗਰਸ ਪਾਰਟੀ ਅੰਦਰ ਸ਼ਾਮਲ ਹੋਏ। ਇਸ ਮੌਕੇ ਉਹਨਾਂ ਨੇ ਕਾਂਗਰਸ ਪਾਰਟੀ ਅੰਦਰ ਸ਼ਾਮਲ ਹੋਣ ਵਾਲੇ ਵਰਕਰਾਂ ਦਾ ਬੜੀ ਗਰਮਜੋਸ਼ੀ ਨਾਲ ਸਵਾਗਤ ਕੀਤਾ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਪੰਜ ਸੌ ਛੇ ਸੌ ਦੀ ਕਾਂਗਰਸ ਨੂੰ ਲੀਡ ਜਿਹੜੀ ਆ ਕੱਢ ਕੇ ਦਿੰਦਾ, ਇਦਾਂ ਹੀ ਆ ਨਹੀਂ ਗੱਲ, ਪੰਜ ਸੌ ਟਪਾ ਹੀ ਦਿੰਦੇ ਆਪਾਂ। ਤੇ ਜਦੋਂ ਉਹਨਾਂ ਦਾ ਮੂੰਹ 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 ਦੂਜੇ ਬੰਨੇ ਕਰ ਲੈਂਦੇ ਆ ਤੇ ਫਿਰ ਪੰਜ ਸੱਤ ਸੌ ਦਾ ਖੱਪਾ ਦੂਜੇ ਬੰਨੇ ਪਾ ਦਿੰਦੇ ਆ। ਕਿਉਂ ਗੱਲ ਹੈ, ਕਿਉਂ ਮੈਂਬਰ ਸਾਹਿਬ?
ਤੋ ਐਤਕੀ ਮੈਨੂੰ ਲੱਗਦਾ ਵੀ ਜਿਹੜਾ ਪੰਜ ਸੱਤ ਸੌ ਦਾ ਖੱਪਾ ਪੂਰਾ ਕਰਕੇ, ਕਿਉਂ ਕਹੋ ਠੀਕ ਹੈ ਗੱਲ ਕਰੋਗੇ ਸਾਰੇ, ਲਾਓਗੇ ਜ਼ੋਰ, ਕਿਉਂਕਿ ਹਿੰਮਤ ਆਪਾਂ ਨੂੰ ਕਰਨੀ ਪੈਣੀ, ਹਿੰਮਤ ਤੇ ਮਰਦਾ ਤੇ ਮਦਦ ਤੇ ਖੁਦਾ। ਜੇ ਘਰੋਂ ਨਿਕਲਾਂਗੇ, ਤੁਰਾਂਗੇ, ਕਿਸੇ ਭੈਣ ਭਰਾ ਕੋਲ ਜਾਵਾਂਗੇ, ਕਿਸੇ ਨੂੰ ਨਾਲ ਲਾਵਾਂਗੇ, ਕਿਸੇ ਦੋਸਤ ਨੂੰ ਲਾਵਾਂਗੇ। ਅੱਜ ਕੱਲ੍ਹ ਤੇ ਵੇਖੋ ਨੌਜਵਾਨਾਂ ਦਾ ਹੀ ਸਾਰੇ ਬੰਨੇ, ਸਾਰੇ ਨੌਜਵਾਨ ਆਪਣਾ ਗੁਰਜੰਟ ਤੋਂ ਤੁਰਿਆ, ਦੀਪਕ ਤੋਂ ਤੁਰਿਆ, ਸਾਰੇ ਆਪਣੇ ਪੁਰਾਣੇ ਜਿੱਥੇ ਜਿੱਥੇ ਯਾਰ ਦੋਸਤ ਆਪਣੇ ਹੈਗੇ ਆ, ਆਪਣਾ ਆਪਣੇ ਸਾਰਿਆਂ ਨੂੰ ਤਕੜੇ ਹੋ ਕੇ ਆਪਾਂ ਅੱਗੇ ਲਾ ਕੇ ਉਹਨਾਂ ਨੂੰ ਤੋਰੀਏ, ਕਿਉਂਕਿ ਆਉਣ ਵਾਲਾ ਟਾਈਮ, ਆਉਣ ਵਾਲਾ ਸਮਾਂ ਜਿਹੜਾ ਵਾ, ਮਾਹੌਲ ਇਹ ਬਣਿਆ ਪਿਆ ਵੀ ਪੂਰੇ ਪੰਜਾਬ 'ਚ ਆਪਣੇ ਹਲਕੇ 'ਚ ਗੱਲ ਤੈਅ ਆ ਵੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਤੁਹਾਡੀ ਮਿਹਨਤ ਦੀ ਬਦੌਲਤ ਜਿਹੜੀ ਆ ਕਾਂਗਰਸ ਦੇ ਝੰਡੇ ਆਪਣੇ ਗੱਡੇ ਜਾਣੇ। ਪਰ ਸਵਾਦ ਤਾਂ ਆਉਂਦਾ ਵੀ ਮਾੜੀ ਮੇਘੇ 'ਚੋਂ ਸਭ ਤੋਂ ਵੱਧ ਲੀਡ ਜਾ ਕੇ ਜਾਈਏ ਤੇ ਹਲਕੇ ਖੇਮਕਰਨ ਦੇ ਵਿੱਚੋਂ ਵੀ ਸਾਰੇ ਪੰਜਾਬ 'ਚੋਂ ਵੱਧ ਰਿਕਾਰਡ ਬਣਾ ਕੇ ਇੱਕ ਲੀਡ ਆਪਾਂ ਉਹ ਕਰਕੇ ਜਾਈਏ। ਫੇਰ ਹੀ ਜੇ ਮੈਨੂੰ ਤੁਸੀਂ ਇੱਥੋਂ ਜਿ- ਆਪਦੇ ਪਿੰਡੋਂ ਤੁਸੀਂ ਜਿਤਾ ਕੇ ਘਲਾਓਗੇ ਤੇ ਮੇਰੀ ਬਾਂਹ ਫਿਰ ਸੌਖੀ ਹੁੰਦੀ ਤੁਹਾਨੂੰ ਫੜਨੋਂ ਵੀ ਲਿਆ ਦੇ, ਹੁਣ ਦੇ ਗ੍ਰਾਂਟ ਦੇ, ਸਾਡੇ ਕੰਮ ਕਰ, ਆਹ ਕਰ, ਇਹ ਕਰ, ਤੇ ਮੈਂ ਵੀ ਠੋਕ ਵਜਾ ਕੇ ਕਰੂੰਗਾ। ਤੇ ਜਿਹੜਾ ਬੰਦਾ ਥੋੜ੍ਹਾ ਹਾਰਿਆ ਹੁੰਦਾ ਉਹ 'ਚ ਵੀ ਉਨੀ ਕੁ ਜ਼ਰੂਰਤ ਹੁੰਦੀ ਤੇ ਆਪਦੇ ਮਨ ਨੂੰ ਜੀ ਕਰਦਾ ਯਾਰ ਵੋਟਾਂ ਤੇ ਇੰਨੀਆਂ ਕੁ ਪੈਂਦੀਆਂ, ਇਹਨੂੰ ਕੀ ਦੇਣਾ, ਇਹਨੂੰ ਪੈਸੇ ਹੋਰ ਕਿਸੇ ਨੂੰ ਦੇਈਏ ਜਿਹੜਾ ਸਾਡੇ ਲਈ ਲੜਦਾ ਮਰਦਾ ਰਿਹਾ। ਤੇ ਜੇ ਮੈਂ ਜਿੱਤ ਕੇ ਜਾਊਂ, ਮੈਂ ਵੀ ਮੁੱਖ ਮੰਤਰੀ ਨੂੰ ਬਾਹੋਂ ਫਿਰ ਤਾਂ ਹੀ ਫੜੂੰਗਾ ਨਾ ਵੀ ਲਿਆ ਦੇ, ਹੁਣ ਮੈਂ ਇੰਨੀਆਂ ਵੋਟਾਂ ਲੈ ਕੇ ਆਇਆ, ਇੰਨੇ ਬੰਦੇ ਆ, ਆਹ ਸਾਡੇ ਇਲਾਕੇ ਦੇ ਕੰਮ ਹੋਣ ਵਾਲੇ ਆ, ਆਹ ਸਾਡੀ ਡਿਵੈਲਪਮੈਂਟ ਸਾਡੀ ਹੋਣ ਵਾਲੀ ਆ, ਤੇ ਮੈਂ ਤਾਂ ਹੀ ਖਿੱਚ ਧੂਹ ਕੇ ਉੱਥੋਂ ਲਿਆਊਂਗਾ। ਪਹਿਲੋਂ ਵੀ ਲੈ ਕੇ ਆਇਆ, ਹੁਣ ਹੋਰ ਤਜਰਬਾ ਮਿਲ ਗਿਆ, ਹੁਣ ਹੋਰ ਜਿਵੇਂ ਜਿਵੇਂ ਬੰਦਾ ਪੁਰਾਣਾ ਹੋਈ ਜਾਂਦਾ ਹੋਰ ਸਿੱਖਦਾ ਜਾਂਦਾ, ਹੋਰ ਵਾਧਾ ਆਉਂਦਾ ਜਾਂਦਾ, ਤੇ ਆਪਾਂ ਸਾਰੇ ਵਧੀਆ ਸਾਰੇ ਕੰਮ ਕਾਰ ਆਪਾਂ ਕਰਾਂਗੇ। ਸਾਰਿਆਂ ਦਾ, ਸਾਰੇ ਜਥੇਦਾਰ ਪਰਿਵਾਰ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਤਕਰੀਬਨ ਦੋ ਸਾਲ ਪਹਿਲਾਂ ਜਿਹੜਾ ਅੱਜ ਉਪਰਾਲਾ ਕਰਕੇ ਕਾਂਗਰਸ ਸ਼ਾਮਲ ਹੋ ਕੇ ਮੇਰਾ ਸਾਥ ਦੇਣ ਦਾ ਤੁਸੀਂ ਗੱਲ ਕੀਤਾ। ਔਰ ਮੈਂ ਆਸ ਕਰਦਾ, ਉਮੀਦ ਕਰਦਾ ਵੀ ਸੱਚੇ ਪਾਤਸ਼ਾਹ ਇਹੋ ਜਿਹੀ ਕਿਰਪਾ, ਇਹੋ ਜਿਹਾ ਪਿਆਰ ਆਪਣਾ ਬਣਾ ਕੇ ਰੱਖੇ ਵੀ ਆਉਣ ਵਾਲੇ ਦਸ, ਪੰਦਰਾਂ, ਵੀਹ ਸਾਲ ਜਦੋਂ ਵੀ ਆ ਆਪਾਂ ਇਕੱਠੇ ਚੱਲੀਏ। ਔਰ ਮੌਕਾ ਇਹ ਆਵੇ ਵੀ ਜਦੋਂ ਪੰਨੂ ਸਾਹਿਬ ਨੇ ਅਗਲੇ ਵਾਰੀ ਆਉਣਾ ਉਹਦੇ ਤੁਸੀਂ ਮੈਨੂੰ ਦੱਸੋ ਵੀ ਪੰਨੂ ਸਾਹਿਬ ਆ ਰਿਹਾ ਤੇ ਫੇਰ ਆਪਾਂ ਇਕੱਠੇ ਹੋਣਾ, ਨਾ ਕਿ ਉਹ ਦੱਸੇ। ਆਪਣਾ ਰਿਸ਼ਤਾ, ਆਪਣਾ ਪਿਆਰ ਇਹਨਾਂ ਨਾਲੋਂ ਜ਼ਿਆਦਾ ਗੂੜਾ ਆਪਣਾ ਬਣੇ। ਸੋ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਔਰ ਸਰੂਪੇ ਆਪਾਂ ਪਾਉਣਾ ਕੀ ਕਰਨਾ, ਸੋ ਸਾਰਿਆਂ ਨੂੰ ਜੀ ਆਇਆਂ ਆਖਦੇ। ਇਸੇ ਤਰੀਕੇ ਨਾਲ ਮਾੜੀ ਮੇਘੇ ਵਾਲਾ ਸਾਰੇ ਭਰਾਵਾਂ ਨੂੰ ਬੇਨਤੀ ਵੀ ਤਕੜੇ ਹੋ ਕੇ ਹੋਰ ਹੱਲਾ ਮਾਰ ਕੇ ਆਪਾਂ ਹੋਰ ਮਿਹਨਤ ਕਰੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੱਟੀ ਸਾਹਿਬ ਲੇਟ ਆਏ ਇਹਨਾਂ ਨੂੰ ਹੋਣਾ ਵੀ, ਪਰ ਪੱਤਰਕਾਰ ਸਾਡੇ ਭੱਟੀ ਸਾਹਿਬ ਬਹੁਤ ਸੀਨੀਅਰ ਸਾਡੇ ਹੈਗੇ। ਕੱਲ੍ਹ ਵੀ ਇਹਨਾਂ ਨੇ ਬੜੀ ਵਧੀਆ ਉੱਥੇ ਇਕੱਠ ਸਾਡਾ ਹੋਇਆ, ਮਹਿਲ ਪਰਿਵਾਰ ਉੱਥੇ ਖਬਰ ਲਈ, ਵਧੀਆ ਰੱਖਿਆ ਇਹਨਾਂ ਕੰਮ। ਇਹਨਾਂ ਨੂੰ ਹੋਣਾ ਵੀ ਐਮ ਐਲ ਏ ਖਰੇ ਲੇਟ ਹੋ ਹੀ ਜਾਂਦਾ, ਵੀ ਘੰਟਾ ਕੁ ਲੇਟ ਹੀ ਚੱਲਦੇ, ਪਰ ਜਦੋਂ ਇਹੋ ਜਿਹਾ ਕੰਮ ਫੜਿਆ ਹੋਵੇ ਲੇਟ ਨਹੀਂ ਹੁੰਦਾ, ਅਸੀਂ ਪੰਦਰਾਂ ਮਿੰਟ ਪਹਿਲਾਂ ਪਹੁੰਚੀਦਾ ਉੱਥੇ। ਕੱਲ੍ਹ ਵੀ ਅਸੀਂ ਪੰਦਰਾਂ ਮਿੰਟ, ਕੱਲ੍ਹ ਕੱਲ੍ਹ ਪੰਜ ਵਜੇ ਦਾ ਟਾਈਮ ਸੀ ਤੇ ਪੰਜ ਵਜੇ ਤੋਂ ਪੰਜ ਮਿੰਟ ਪਹਿਲਾਂ ਪਹੁੰਚ ਗਏ। ਅੱਜ ਸਾਢੇ ਦਸ ਦਾ ਟਾਈਮ ਸੀ, ਸਵਾ ਸਾਢੇ ਦਸ ਤੋਂ ਪੰਜ ਮਿੰਟ ਪਹਿਲਾਂ ਪਹੁੰਚ ਗਏ। ਅਸੀਂ ਲੱਭਦੇ ਹਾਂ ਵੀ ਇਹੋ ਜਿਹਾ ਕੰਮ ਬਣੇ ਕਿਤੇ ਤੇ ਅਸੀਂ ਪਹੁੰਚ ਗਏ ਉੱਥੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਿਆਓ ਜੀ, ਆਓ।
ਹਾਂਜੀ ਭੁੱਲਰ ਸਾਹਿਬ, ਅੱਜ ਮਾੜੀ ਮੇਘੇ ਤੋਂ ਕਿਹੜੇ ਪਰਿਵਾਰ ਸ਼ਾਮਲ ਹੋਏ ਜੀ?
ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ ਸਰਦਾਰ ਨਰਿੰਜਣ ਸਿੰਘ ਜੀ, ਉਹਨਾਂ ਦਾ ਪਰਿਵਾਰ, ਸਾਡੇ ਅਹ, ਜਥੇਦਾਰ ਸਰਦਾਰ ਬਖਸ਼ੀਸ਼ ਸਿੰਘ ਜੀ, ਸਰਦਾਰ ਬਿੱਕਰ ਸਿੰਘ ਜੀ, ਸਰਦਾਰ ਲਖਵਿੰਦਰ ਸਿੰਘ ਜੀ ਤੇ ਆਪਣੇ ਬਜ਼ੁਰਗ ਜਿਹੜੇ ਸਰਦਾਰ ਦਵਿੰਦਰ ਸਿੰਘ ਜੀ, ਤੇ ਉਹ ਸਾਰਾ ਪਰਿਵਾਰ ਜਿਹੜਾ ਆਪਣੇ ਸਾਥੀਆਂ ਸਮੇਤ ਅੱਜ ਕਾਂਗਰਸ ਵਿੱਚ ਸ਼ਾਮਲ ਹੋਇਆ। ਪ੍ਰੋਗਰਾਮ ਤੇ ਬਥੇਰੇ ਹੈਗੇ, ਪਰ ਜਿਹੜਾ ਸ਼੍ਰੋਮਣੀ ਕਮੇਟੀ ਦੁਆਰਾ ਜਦੋਂ ਉਹਨਾਂ ਦੀ ਸਰਕਾਰ ਸੀ, ਅਕਾਲੀ ਦਲ ਦੀ ਜਦੋਂ ਸਰਕਾਰ ਸੀ ਦਸ ਸਾਲ ਰਹੀ, ਉਹਦੇ ਵਿੱਚ ਜਿਹੜੇ ਉਹਨਾਂ ਨੇ ਗਲਤ ਕੰਮ ਜਿਹੜੇ ਕੀਤੇ ਆ, ਚਾਹੇ ਉਹ ਨਸ਼ਾਖੋਰੀ ਦਾ, ਧੱਕਾਸ਼ਾਹੀ ਦਾ, ਗੁਰੂ ਸਾਹਿਬਾਨਾਂ ਦੀਆਂ ਬੇਅਦਬੀਆਂ ਦਾ, ਅੱਜ ਉਹ ਖਾਮਿਆਜਾ ਲੋਕ ਜਿਹੜਾ ਉਹਨਾਂ ਨੂੰ ਭੁਗਤਣਾ ਪੈ ਰਿਹਾ। ਔਰ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਇਹ ਪਰਿਵਾਰ ਜਿਹੜੇ ਆ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ 'ਚ ਸ਼ਾਮਲ ਹੋ ਰਹੇ ਆ। ਇਹਨਾਂ ਸਾਰਿਆਂ ਨੂੰ ਜੀ ਆਇਆਂ ਆਖਦੇ ਆ, ਧੰਨਵਾਦ ਕਰਦੇ ਆ।
ਕਾਂਗਰਸ ਸ਼ਾਮਲ ਹੋਏ ਹੋ ਤੇ ਤੁਹਾਡਾ ਜਥੇਦਾਰ ਨਰਿੰਜਣ ਸਿੰਘ ਜਥੇਦਾਰ ਦਾ ਪਰਿਵਾਰ ਵੱਜਦਾ, ਤੇ ਤੁਸੀਂ ਮਤਲਬ ਕਿੰਨੇ ਕੁ ਚਿਰ ਤੋਂ ਅਕਾਲੀ ਦਲ ਜੁੜੇ ਹੋ?
ਹਾਂਜੀ, ਤੇ ਭਾਈ ਅਸੀਂ ਬਹੁਤ ਪੁਰਾਣਾ ਸਮੇਂ ਤੋਂ ਅਕਾਲੀ ਦਲ ਦੇ ਨਾਲ ਜੁੜੇ ਹਾਂ। ਖਾਸ ਕਰਕੇ ਜਦੋਂ ਪੰਜਾਬੀ ਸੂਬਾ ਮੋਰਚਾ ਲੱਗਦਾ ਰਿਹਾ, ਉਸ ਤੋਂ ਬਾਅਦ ਸਮੇਂ-ਸਮੇਂ 'ਤੇ ਜਿੱਦਾਂ ਜਿੱਦਾਂ ਵੀ ਇਹ ਮੋਰਚੇ ਲੱਗਦੇ ਰਹੇ, ਜਾਂ ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ ਕਮੇਟੀ ਹੋਣ ਚਾਹੀਦੀ ਆ, ਉਸ ਤੋਂ ਪਹਿਲਾਂ ਦੇ ਉਸ ਟਾਈਮ ਤੋਂ ਅਕਾਲੀ ਦਲ ਦੀ ਜਿਹੜੀ ਸੇਵਾ ਕੀਤੀ ਹੈ, ਨੰਗੇ ਧੜ ਕੀਤੀ ਹੈ, ਠੀਕ ਹੈ। ਸਰਦਾਰ ਜਥੇਦਾਰ ਸਰਦਾਰ ਨਰਿੰਜਣ ਸਿੰਘ ਮੇਰੇ ਦਾਦਾ ਜੀ ਸੀ, ਉਹਨਾਂ ਤੋਂ ਲੈ ਕੇ ਅੱਜ ਤੱਕ ਅਸੀਂ ਅਕਾਲੀ ਦਲ ਦੇ ਨਾਲ ਜੁੜੇ ਰਹੇ ਹਾਂ।
ਤੇ ਜਥੇਦਾਰ ਨਰਿੰਜਣ ਸਿੰਘ ਜਿਹੜੇ ਤੁਹਾਡੇ ਦਾਦਾ ਜੀ ਸ਼੍ਰੋਮਣੀ ਕਮੇਟੀ ਮੈਂਬਰ ਰਹੇ?
ਜੀ, ਸ਼੍ਰੋਮਣੀ ਕਮੇਟੀ ਮੈਂਬਰ ਉਹ ਦੋ ਵਾਰ ਰਹੇ ਨੇ, ਠੀਕ ਹੈ ਜੀ। ਉਸ ਸਮੇਂ ਦੇ ਜਿਹੜੇ ਨਾਮਵਰ ਲੀਡਰ ਸੀ ਉਹਨਾਂ ਨੂੰ ਉਹਨਾਂ ਜਿੱਤਿਆ ਜੀ, ਠੀਕ ਹੈ। ਉਸ ਤੋਂ ਬਾਅਦ ਚਲੋ ਸਮੇਂ ਦੇ ਨਾਲ ਅੱਜ ਜਿਹੜਾ ਅਸੀਂ ਕਾਂਗਰਸ ਪਾਰਟੀ ਦੇ ਨਾਲ ਜੁੜੇ ਹਾਂ, ਠੀਕ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਔਰ ਇਹਨਾਂ ਦੀ ਜਿਹੜੀ ਪਾਰਟੀ ਦੀ ਸੇਵਾ ਉਹ ਨੰਗੇ ਧੜ ਹੋ ਕੇ ਕਰਾਂਗੇ।
ਤੇ ਜਿਸ ਤਰ੍ਹਾਂ ਤੁਸੀਂ ਮਤਲਬ ਸਾਰੀ ਉਮਰ ਤਿੰਨ ਪੀੜ੍ਹੀਆਂ ਤੁਹਾਡੀਆਂ ਲੰਘ ਗਈਆਂ ਅਕਾਲੀ ਦਲ 'ਚ, ਤੇ ਉਹਨੂੰ ਕਾਂਗਰਸ ਆਉਣ ਦਾ ਸਬੱਬ ਕਿਵੇਂ ਬਣਿਆ ਫਿਰ?
ਜੀ। ਇਹ ਵੇਖੋ ਜੀ, ਚੀਜ਼ ਇਹ ਸਮੇਂ ਦੇ ਨਾਲ ਇਹ ਨਹੀਂ ਹੈ ਕਿ ਕਦੀ ਇਸ ਪਾਰਟੀ ਨਾਲ ਚੱਲ ਜਾਓ, ਕਦੀ ਉਸ ਨਾਲ ਚੱਲ ਜਾਓ। ਸੇਵਾ ਕੀਤੀ ਤਾਂ ਅਕਾਲੀ ਦਲ ਦੀ ਕੀਤੀ ਹੈ, ਠੀਕ ਹੈ। ਅੱਜ ਕੋਈ ਸਬੱਬ ਹੀ ਇੱਦਾਂ ਦਾ ਬਣਿਆ, ਖਾਸ ਕਰਕੇ ਜਿਹੜਾ ਧੰਨਵਾਦ ਹੈ ਸਰਦਾਰ Bikramjit Singh U S A ਤੋਂ, ਜਿਹੜੇ ਸਾਡੇ ਜੀਜਾ ਜੀ ਨੇ, ਅਸੀਂ ਉਹਨਾਂ ਦੀ ਬਦੌਲਤ ਜਿਹੜੇ ਇਹਨਾਂ ਦੇ ਨਾਲ ਜੁੜੇ ਹਾਂ, ਠੀਕ ਹੈ। ਕੁਝ ਰਿਸ਼ਤੇਦਾਰੀ ਦਾ, ਕੁਝ ਇਹਨਾਂ ਵੱਲੋਂ ਜਿਹੜਾ ਸਾਨੂੰ ਇਗਨੋਰ ਕੀਤਾ ਗਿਆ, ਖਾਸ ਕਰਕੇ ਅਕਾਲੀ ਦਲ ਵੱਲੋਂ ਇਗਨੋਰ ਵੀ ਕੀਤਾ ਗਿਆ ਸਾਡੇ ਪਰਿਵਾਰ ਨੂੰ।
ਅਕਾਲੀ ਦਲ ਨੂੰ ਹੁਣ ਟਕਸਾਲੀ ਪਰਿਵਾਰ ਹੀ ਵੀ ਜਿਹੜੀ ਪੁੱਛ ਪੜਤਾਲ ਨਹੀਂ ਕੀਤੀ ਗਈ
ਟਕਸਾਲੀ ਪਰਿਵਾਰ ਸੀ, ਜੋ ਸਾਨੂੰ ਪਿੰਡ ਤੌਰ 'ਤੇ ਵੀ ਬਣਦਾ ਮਾਨ ਸਨਮਾਨ ਸੀ ਜਿਹੜਾ ਨਹੀਂ ਮਿਲ ਸਕਿਆ,
ਸਾਡੀ ਭੂਆ ਦੀ ਬਦਲੀ।
ਠੀਕ ਹੈ। ਔਰ ਸਾਡੇ ਕੁਝ ਸਾਡੇ ਭੂਆ ਜੀ ਦੀ ਬਦਲੀ ਦਾ ਵੀ ਇੱਕ ਇਹ ਮੁੱਖ ਕਾਰਨ ਰਿਹਾ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਵਾਸਤੇ।
ਜਦੋਂ ਅਕਾਲੀ ਸਰਕਾਰ ਸੀ।
ਹਾਂਜੀ, ਬਿਲਕੁਲ। ਸਾਡੀ ਭੂਆ ਜੀ ਦੀ ਰਿਟਾਇਰਮੈਂਟ ਆਈ ਸੀ, ਉਦੋਂ ਉਹਨਾਂ ਦੀ ਬਦਲੀ ਕਿਸੇ ਜਿੱਥੇ ਉਹ ਲੰਮਾ ਸਮਾਂ ਜਿੱਥੇ ਉਹਨਾਂ ਨੌਕਰੀ ਕੀਤੀ, ਉੱਥੋਂ ਉਹਨਾਂ ਨੂੰ ਹਟਾ ਕੇ ਤੇ ਕਿਤੇ ਦੂਜੀ ਜਗ੍ਹਾ 'ਤੇ ਲਾ ਦਿੱਤਾ ਗਿਆ, ਤੇ ਉਹੀ ਇੱਕ ਜਿਹੜਾ ਮੁੱਖ ਕਾਰਨ ਹੈ ਇਸ ਪਾਰਟੀ ਵਿੱਚ ਸ਼ਾਮਲ ਹੋਣ ਦਾ ਰਿਹਾ।
ਠੀਕ ਹੈ।
ਅੱਗ।
ਕਿੱਥੇ ਕਿੱਥੇ ਭਾਜੀ ਆਪਣੇ ਆਇਓ ਬਾਪੂ ਜੀ। ਆ ਇੱਕ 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 ਸਾਡੇ ਤਿੰਨ ਚੋਂ ਆਓ, ਤੁਸੀਂ ਇੱਥੇ ਆ ਜਾਓ। ਆਓ ਜੀ। ਇੱਕ ਮਿੰਟ, ਚਲੋ ਆਏ।
ਆਓ ਪੱਟੀ ਫੋਟੋ ਸਾਹਿਬ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਆਓ ਫਿਰ ਗਾਂਹ ਹੋਈਏ, ਆਓ ਤੁਸੀਂ ਇਹੋ ਕੁਰਸੀਆਂ ਤੋਂ।
ਸੋ ਨਿਹਾਲ। ਸਰਦਾਰ ਸੁਖਪਾਲ ਸਿੰਘ ਭੁੱਲਰ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਸੁਖਪਾਲ ਸਿੰਘ ਭੁੱਲਰ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਬੋਲੇ ਸੋ ਨਿਹਾਲ।